ਲਓ ਵੀ ਚੋਬਰੋ, ਪੂਰੀ ਵੀਡੀਓ ਦੇਖੋ। ਅੱਜ ਖੜੀ ਗੱਡੀ ਦਾ ਸ਼ੀਸ਼ਾ ਤੋੜਨਾ ਵਾ, ਇਹਦੇ ਨਾਲ ਤੋੜਨਾ ਵਾ। ਮਤਲਬ ਖੇਜੀ ਚੜਾਤੀ ਯਾਰ ਇਹਨੇ ਤੇ ਮੈਨੂੰ ਇੰਨਾ ਤਪਾਇਆ ਗੱਡੀ ਵਾਲੇ ਨੇ। ਆਹ ਦੇਖੋ, ਆਹ ਚੀਨੀ ਮਿੱਟੀ ਦਾ, ਚੀਨੀ ਮਿੱਟੀ ਜਿਹੜਾ ਸਪਾਰਕ ਪਲੱਗ ਨਹੀਂ ਹੁੰਦਾ, ਉਹਦੇ ਵਿੱਚ ਰਲਾਇਆ। ਤੁਸੀਂ ਇੱਕ ਐਕਸਪੈਰੀਮੈਂਟ ਵੀਡੀਓ ਦੇਖੀ ਹੋਣੀ ਆ, ਉਹ ਤਾਂ ਉੱਦਾਂ ਸਿੰਗਲ ਸ਼ੀ ਛੋਟਾ ਜਿਹਾ ਸ਼ੀਸ਼ਾ ਤੋੜਿਆ ਸੀ ਨਾ। ਪੂਰੀ ਖੜੀ ਗੱਡੀ ਦਾ ਸ਼ੀਸ਼ਾ ਤੋੜਨਾ ਵਾ, ਤੋੜ ਕੇ ਦਿਖਾਉਣਾ ਤੁਹਾਨੂੰ ਅੱਜ, ਜਿੱਦਾਂ ਮਰਜ਼ੀ ਤੋੜ ਕੇ ਦਿਖਾਉਣਾ ਵਾ। ਇੰਨਾ ਕੁ ਮਾਰਨਾ ਵਾ, ਦੇਖਦੇ ਆ ਇੰਨਾ ਕੁ ਤੋੜ ਸਕਦਾ ਕਿ ਨਹੀਂ। ਓਏ ਮਜ਼ਾ ਆ ਜਾਣਾ ਸ਼ੀਸ਼ਾ ਪੂਰਾ ਤੋੜ ਕੇ। ਓਏ ਉਹ ਤਾਂ ਛੋਟਾ ਜਿਹਾ ਤੋੜਿਆ ਸੀ ਨਾ, ਆਹ ਪੂਰਾ ਤੋੜਨਾ। ਹਾਂ, ਆਹ ਇੰਨੇ ਕੁ ਦਾ ਮਾਰ ਕੇ ਦੇਖਦੇ ਆ। ਇੰਨਾ ਕੁ ਡੈਂਟ ਪਾਤਾ, ਇੱਕ ਮਿੰਟ ਦਿਖਾਈ। ਉਹ ਵੱਟੀ ਨੇ ਆਹ ਡੈਂਟ ਪਾਤਾ ਬਈ ਸ਼ੀਸ਼ੇ ਦਾ। ਹੁਣ ਦੋ ਤਿੰਨ ਇਕੱਠੀਆਂ ਮਾਰਦੇ ਆ, ਦੇਖਦੇ ਆ ਕੀ ਮਤਲਬ ਕੀ ਹਿਸਾਬ ਕਿਤਾਬ ਆ। ਲੈ ਬਈ, ਹੁਣ ਤਾਂ ਖਿਲਾਰ ਹੀ ਦੇਣਾ, ਖਿਲਾਰ ਹੀ ਦੇਣਾ ਹੈ ਨਾ। ਆ ਦੋ ਤਿੰਨ ਵੱਟੀਆਂ ਮਾਰਨ ਲੱਗਾ ਵਾਂ, ਹੁਣ ਦੇਖਦੇ ਆ ਕੀ ਬਣਦਾ ਵਾ। ਇਹ ਕੋਈ ਵੀ ਨਹੀਂ ਵੱਜੀ, ਕੁਛ ਨਹੀਂ ਕੀਤਾ ਇਹਨਾਂ ਨੇ। ਪਹਿਲਾਂ ਇੰਪੈਕਟ ਦੇਖਣਾ ਇਹਦਾ ਕਿੰਨਾ ਵਾ। ਬਾਬਾ ਆ ਦੇ, ਉਹਦੇ ਕਿੱਡਾ ਡੈਂਟ ਪਾ ਦਿੰਦੀ। ਆਮ ਵੱਟੀ ਵੱਟੀ ਮਾਰੀਏ ਦੇਖਾਂ ਉਹ ਡੈਂਟ ਪਾਉਂਦੀ ਇਹਨਾਂ। ਆਮ ਵੱਟਾ ਮਾਰੀਏ ਦੇਖਦੇ ਇਹ ਕਿੰਨਾ ਕੁ ਡੈਂਟ ਪਾਉਂਦਾ ਵਾ। ਆਹ ਵਾਲਾ ਮਾੜਾ ਮਜ਼ਾ ਆਇਆ ਨਾ, ਇਦਾਂ ਕਦੀ ਕਦੀ ਨਹੀਂ ਤੋੜਿਆ ਮੈਂ ਸ਼ੀਸ਼ਾ, ਅੱਜ ਤੋੜ ਕੇ ਦੇਖਦੇ ਆ ਯਾਰ। ਹੋਰ ਉਧਰ ਨਾ ਵੱਜ ਜਾਵੇ ਕਿਤੇ, ਹਨਾ? ਨਹੀਂ ਟੁੱਟਦਾ। ਉਹਦੇ ਇੰਨੇ ਉਹ ਦੇਖ ਲੈ ਕਿੱਡਾ ਵੱਟਾ ਪਾਇਆ, ਇਹਦਾ ਇੰਪੈਕਟ ਹੀ ਹੈ ਨਹੀਂਗਾ। ਆਹ ਦੇਖ ਲਾ, ਆਹ ਛੋਟਾ ਜਿਹਾ, ਆਹ ਛੋਟੇ ਜਿਹੇ ਨੇ ਕਿੰਨਾ ਇੰਪੈਕਟ ਪਾਇਆ। ਲੈ ਬਈ, ਹੁਣ ਖਤਮ ਹੀ ਆ, ਇਹ ਤੋਂ ਗਾਂਹ ਤੇ ਦੁਨੀਆ ਖਤਮ ਹੀ ਆ। ਆਹ ਸਾਰਾ ਝੂਰਾ ਭੂਰਾ ਪਾ ਦੇਣਾ ਵਾ। ਜੇ ਟੁੱਟ ਗਿਆ ਵੀਡੀਓ ਲਾਈਕ ਕਰ ਜਿਓ, ਜੇ ਨਾ ਟੁੱਟਿਆ ਫਿਰ ਚੈਨਲ ਨੂੰ ਫੋਲੋ ਕਰ ਲਿਓ। ਦੋਵਾਂ ਗੱਲਾਂ 'ਚ ਕੋਈ ਨਾ ਕੋਈ ਕਰ ਲਿਓ। ਤਿੰਨ ਦੋ ਇੱਕ, ਇਹ ਫਾਈਨਲ ਆ, ਫਾਈਨਲ ਕਹਿ ਸਕਦੇ ਆ। ਕੋਈ ਇੰਪੈਕਟ ਨਹੀਂ ਪਿਆ ਬਾਈ, ਇਹਨੇ ਇਹ ਨਹੀਂ ਸ਼ੀਸ਼ਾ ਤੋੜ ਸਕਦੇ। ਹਾਂ, ਉਦਾਂ ਵਾ ਜਿਹੜਾ ਜਿਹੜਾ ਵੱਟਾ ਮਾਰਿਆ ਨਾ ਉਹਨੇ, ਆਹ ਦੇ ਆਹ ਦੋ ਤਿੰਨ ਭੰਨੇ ਆ, ਇੱਕ ਆ ਰਿਹਾ, ਇੱਕ ਆ ਰਿਹਾ, ਇੱਕ ਆ ਰਿਹਾ, ਹਨਾ? ਸ਼ੀਸ਼ਾ ਨਹੀਂ ਤੋੜਦੀ, ਸ਼ੀਸ਼ਾ ਸਾਈਡ ਵਾਲਾ ਤੋੜ ਸਕਦੀ ਹਨਾ, ਫਰੰਟ ਵਾਲਾ ਸ਼ੀਸ਼ਾ ਨਹੀਂ ਤੋੜਦੀ ਬਾਈ। ਉਹ ਉਹ ਨਾ ਗੱਲਾਂ। ਬਾਕੀ ਭਰਾਵਾ ਇਹ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਮਿੰਟ। ਇਹ ਗੱਡੀ ਗੱਡੀ ਦਾ ਸ਼ੀਸ਼ਾ ਤਾਂ ਤੋੜਨਾ ਹੈ ਕਿਉਂਕਿ ਇਹ ਸ਼ੀਸ਼ਾ ਚੇਂਜ ਹੋਣਾ ਵਾ। ਆਹ ਵਾਲਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ, ਇਹ ਚੇਂਜ ਹੋਣਾ ਸੀਗਾ, ਤਾਂ ਕਰਕੇ ਮੈਂ ਕਿਹਾ ਯਾਰ ਕਿਉਰਿਓਸਿਟੀ ਜਿਹੀ, ਮੈਂ ਕਿਹਾ ਉਹ ਵਾਲਾ ਸ਼ੀਸ਼ੇ ਨਾਲ ਛੋਟਾ ਤੋੜਿਆ, ਵੱਡਾ ਸ਼ੀਸ਼ਾ ਗੱਡੀ ਲੱਗੀ ਦਾ ਤੋੜ ਕੇ ਦੇਖਦੇ ਸਵਾਦ ਆਊਗਾ। ਬਸ ਠੀਕ ਆ, ਪ੍ਰੋਸੈਸਿੰਗ ਸ਼ੁਰੂ ਕਰਦੇ ਆ। ਤੇ ਆਹ ਭਾਈ ਹੁਣਾਂ ਦੀ ਸ਼ਾਪ ਆ ਐਸ ਐਲ ਭੱਲਾ ਗਲਾਸ ਹਾਊਸ, ਤੇ ਆਹ ਭਾਈ ਹੁਣੀ ਓਨਰ ਆ ਦੁਕਾਨ ਦੇ। ਤੇ ਭਾਈ ਇਹ ਇਹ ਗੱਡੀ ਦੇ ਸ਼ੀਸ਼ਾ ਟੁੱਟਾ ਕਿੱਦਾਂ ਵਾ?
ਭਾਈ ਬੱਟੀ ਵੱਜ ਗਈ ਸੀ ਜੀ।
ਅੱਛਾ, ਵੱਟੀ ਨੇ ਇੰਨਾ ਤਰੇੜ ਪਾਤੀ ਆ। ਤੇ ਕਲੇਮ ਵਿੱਚ ਕਲੇਮ ਵਿੱਚ ਚੇਂਜ ਕਰਾਉਣ ਲੱਗੇ ਬੰਦੇ?
ਹਾਂਜੀ ਹਾਂਜੀ ਭਾਜੀ।
ਕਲੇਮ ਪ੍ਰੋਸੈਸਿੰਗ ਕਰਵਾਤੀ ਤੁਸੀਂ?
ਕਰਵਾਤੀ ਕਰਵਾਤੀ ਜੀ, ਕਰਵਾ।
ਅੱਛਾ, ਉਹ ਸਾਰੀ ਤੁਹਾਡਾ ਜ਼ਿੰਮੇਵਾਰੀ ਹੈ ਨਾ?
ਹਾਂਜੀ ਹਾਂਜੀ।
ਕਲੇਮ ਪ੍ਰੋਸੈਸਿੰਗ ਭਾਈ ਹੁਣਾਂ ਨੇ ਕਰਵਾਤੀ, ਉਹ ਬਸ ਗੱਡੀ ਲਾ ਗਿਆ ਤੇ ਚੱਲ ਗਿਆ।
ਹਾਂਜੀ ਹਾਂਜੀ।
ਤੇ ਬਾਕੀ ਸਾਰਾ ਸਿਸਟਮ ਕਰਵਾਤਾ ਤੁਸੀਂ। ਤੇ ਬਾਕੀ ਦੇਖਦੇ ਹਾਂ, ਤੁਹਾਨੂੰ ਸਾਰਾ ਮਤਲਬ ਗੱਡੀ ਰੈਡੀ ਹੁੰਦੀ ਦਿਖਾਉਂਦੇ ਆ। ਤੇ ਆਹ ਭਾਈ ਹੁਣਾਂ ਦਾ ਇਹ ਤੇ ਮਤਲਬ ਵੈਸੇ ਦੁਕਾਨ ਤੇ ਰੱਖਿਆ ਹੋਇਆ, ਗਡਾਊਨ ਇੱਕ ਦੂਸਰੀ ਸਾਈਡ ਆ।
ਭਾਈ ਜ਼ਿਆਦਾ ਕਿਹੜੀ ਗੱਡੀ ਦੇ ਸ਼ੀਸ਼ੇ ਟੁੱਟਦੇ ਆ?
ਸਵਿਫਟ ਦੇ ਭਾਜੀ, ਸਵਿਫਟ।
ਅੱਛਾ, ਜ਼ਿਆਦਾ ਸਵਿਫਟ ਦੇ ਹੁੰਦੇ ਆ।
ਹਾਂਜੀ ਹਾਂਜੀ
ਇਹ ਭਾਈ ਕੰਪਨੀ ਦੇ ਹੁੰਦੇ ਸ਼ੀਸ਼ੇ ਜਿਹੜੇ, ਕਿੱਦਾਂ ਹੁੰਦੇ?
ਭਾਜੀ, ਕੰਪਨੀ ਦੇ ਓਰੀਜਨਲ ਸ਼ੀਸ਼ੇ ਹੋਣਗੇ।
ਓਰੀਜਨਲ ਓਰੀਜਨਲ।
ਹਾਂਜੀ, ਜੋ ਕੰਪਨੀ ਦਾ ਗੱਡੀ ਨਾਲ ਲੱਗਾ ਹੋਏਗਾ, ਉਹੀ ਸੇਮ ਟੂ ਸੇਮ ਹੋਏਗਾ।
ਪਰ ਬਾਈ ਹੁਣ ਬਰੀਜਾ ਗੱਡੀ ਵੱਲ ਹੋ ਗਏ ਆ। ਤਾਂ ਬਾਈ ਆਹ ਕਟਰ ਨਾਲ ਮਤਲਬ ਸ਼ੁਰੂਆਤ ਹੋਣੀ ਆ ਸ਼ੀਸ਼ਾ ਕੱਟਣ ਦੀ। ਅੱਛਾ, ਆਹ ਕਟਰ ਚਾਰੇ ਪਾਸੇ ਘੁਮਾ ਦੇਣਾ ਹਨਾ ਬਈ।
ਹਾਂਜੀ ਹਾਂਜੀ
ਇਹਨੇ ਜਿਹੜੀ ਪੇਸਟਿੰਗ ਹੁੰਦੀ ਅੰਦਰ ਉਹ ਕੱਟ ਦੇਣੀ ਹਨਾ, ਜਿਹੜੀ ਉਹ ਕੀ ਕਹਿੰਦੇ ਉਹਨੂੰ, ਸਿਲੀਕੋਨ।
ਹਾਂਜੀ ਹਾਂਜੀ ਭਾਜੀ, ਸਿਲ ਸਿਲੀਕੋਨ ਜੀ, ਸਿਲੀਕੋਨ।
ਅੱਛਾ, ਜਿਹੜੀ ਸਿਲੀਕੋਨ ਹੁੰਦੀ ਉਹ ਕੱਟ ਦੇਣੀ ਹੁੰਦੀ ਆ ਤੇ ਸ਼ੀਸ਼ਾ ਬਾਹਰ ਨਿਕਲ ਜਾਂਦਾ। ਜਿਹੜੀ ਹੈਗਾ ਤਾਂ ਪੰਜ ਮਿੰਟ ਦਾ ਕੰਮ ਹੀ ਹੈ ਨਾ ਵੀ ਬਾਈ। ਪ੍ਰੋਸੈਸਿੰਗ ਡਨ ਹੋ ਚੁੱਕੀ ਆ ਸਾਰੀ, ਸ਼ੀਸ਼ਾ ਉਤਰ ਚੁੱਕਾ ਵਾ ਤੇ ਹੁਣ ਲਾਉਣਾ ਹੀ ਆ ਬਸ। ਚੱਕੋ ਵੀ, ਲੱਤ ਚੁੱਕਾ ਹੋ ਸ਼ੀਸ਼ਾ। ਸਕ੍ਰੈਚ ਦੇਖਾਂ, ਸਕ੍ਰੈਚ ਨਹੀਂ ਪਿਆ ਕੋਈ। ਇੱਥੇ ਪੈਂਦਾ ਹੁੰਦਾ ਕਈ ਵਾਰੀ, ਪਰ ਨਹੀਂ ਯਾਰ ਸਹੀ ਆ ਸਾਰਾ। ਇੱਧਰ ਇੱਧਰ ਵੀ ਨੀਗਾ। ਨਹੀਂ ਤੇ ਇੱਧਰ ਭਰਾਵਾ ਕਈ ਕਈ ਨਾ ਇੱਥੋਂ ਆਹ ਵਾਲਾ ਸਾਰਾ ਕਰ ਦਿੰਦੇ ਹੁੰਦੇ ਖਰਾਬ। ਇੱਧਰ ਵੀ ਬਚਾ ਹੀ ਆ, ਨੁੱਕਰਾਂ ਨਕਰਾਂ ਸਭ ਬਚੀਆਂ ਹੋਈਆਂ। ਅੱਛਾ, ਹੁਣ ਉਹ ਸਿਲੀਕੋਨ ਲਾ ਦੇਣੀ ਜਿਹੜੀ ਪਹਿਲੀ ਲੱਗੀ ਆ, ਆਹ ਵਾਲੀ ਸਾਰੀ। ਤਾਂ ਬਾਕੀ ਬਸ ਬਾਈ ਇਦਾਂ ਹੀ ਗੱਡੀਆਂ ਆਉਂਦੀਆਂ ਰਹਿੰਦੀਆਂ ਵਾ। ਆਹ ਵੀ ਗੱਡੀ ਹੁਣੇ ਆਈ ਆ। ਗੱਡੀਆਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ ਵਾ। ਬਰੀਜ਼ਾ ਦਾ ਵੀ ਹੋ ਜਾਣਾ ਵਾ, ਉਹਦਾ ਸਕੋਰਪੀਓ ਦਾ ਹੋ ਗਿਆ ਵਾ, ਉਸ ਤੋਂ ਬਾਅਦ ਫੇਰ ਉਹ ਵਿਸਟਾ ਦਾ ਹੋ ਜਾਣਾ ਵਾ। ਆਈ ਜਾਂਦੇ ਜਾਈ ਜਾਂਦੇ, ਮਤਲਬ ਕੰਮ ਤੀਹ ਦੇ ਆ। ਤਾਂ ਬਰੀਜ਼ਾ ਦਾ ਵੀ ਕੰਮ ਬਸ ਅੱਧੇ ਪੌਣੇ ਘੰਟੇ ਤੱਕ ਹੋ ਜਾਣਾ ਫਾਈਨਲ। ਤੇ ਭਾਈ ਆਹ ਕਿਹੜੀ ਗੰਨ ਆ ਯਾਰ?
ਭਾਜੀ, ਬਾਹਰੋਂ ਮੰਗਵਾਈ ਹੈ ਜੀ।
ਅੱਛਾ, ਸਪੈਸ਼ਲ ਮੰਗਾਈ ਆ।
ਹਾਂਜੀ ਹਾਂਜੀ ਭਾਜੀ।
ਵੈਸੇ ਆਹ ਗੰਨ ਨਾਲ ਹੁੰਦੇ ਯਾਰ, ਮੈਂ ਤੇ ਜ਼ਿਆਦਾਤਰ ਦੇਖਿਆ ਉਹ ਹੱਥ ਨਾਲ ਹਨਾ। ਇਹਦਾ ਕੀ ਫਾਇਦਾ ਗੰਨ ਦਾ, ਆਹ ਵਾਲੀ ਦਾ?
ਨਹੀਂ ਨਹੀਂ ਭਾਜੀ। ਭਾਜੀ, ਇਹ ਆਟੋਮੈਟਿਕ ਚੱਲਦੀ ਹੈਗੀ ਜੀ।
ਮਤਲਬ ਇਹ ਪੂਰਾ ਪੂਰਾ ਥਰੋ ਕਰੋਗੇ ਤੁਹਾਡੇ ਹਿਸਾਬ ਨਾਲ ਹਨਾ।
ਹਾਂਜੀ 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 ਹਾਂਜੀ
ਮਤਲਬ ਉਹ ਜਿਹੜੇ ਹੱਥ ਵਾਲੀ ਆ ਉਹ ਤਾਂ ਹਨਾ ਬੰਦੇ ਦੇ ਡਿਪੈਂਡ ਹੁੰਦਾ, ਉਹ ਜਿੱਦਾਂ ਪ੍ਰੈਸ ਕਰਦਾ।
ਹਾਂਜੀ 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 ਹਾਂਜੀ
ਅੱਛਾ, ਮਸ਼ੀਨ ਆ ਇਦਾਂ। ਆਹ ਦੇਖੋ ਬਈ ਅੱਗੇ, ਮਤਲਬ ਮਸ਼ੀਨ ਦੇ ਹਿਸਾਬ ਨਾਲ ਤਾਂ ਭਾਈ ਫੇਰ ਪੇਸਟਿੰਗ ਵਧੀਆ ਹੋਊਗੀ ਸਾਰੀ ਹਨਾ।
ਹਾਂਜੀ ਹਾਂਜੀ ਭਾਜੀ, ਇੱਕ ਸਾਲ ਦੀ ਲੀਕੇਜ ਦੀ ਗਰੰਟੀ ਆਪਣੀ।
ਅੱਛਾ, ਇੱਕ ਸਾਲ ਦੀ ਇੱਕ ਸਾਲ ਦੀ ਲੀਕੇਜ ਦੀ ਗਾਰੰਟੀ ਆ।
ਹਾਂਜੀ ਹਾਂਜੀ
ਮਤਲਬ ਫੇਰ ਫੇਰ ਭਾਈ ਕੀ ਹੋਣੀ ਆ ਲੀਕੇਜ। ਤੇ ਬਾਕੀ ਬਾਈ ਤੁਹਾਨੂੰ ਪਤਾ ਸਕਰੀਨ ਤੇ ਨੰਬਰ ਵਗੈਰਾ ਦੇ ਦੂੰਗਾ, ਐਸ ਕੇ ਭੱਲਾ ਗਲਾਸ ਹਾਊਸ ਹਨਾ।
ਹਾਂਜੀ ਹਾਂਜੀ
ਤੇ ਉਹ ਗੱਡੀ ਚੱਲ ਗਈ ਆ, ਹੁਣ ਉਹ ਲੱਗ ਜਾਣੀ ਆ, ਹੁਣ ਉਸ ਤੋਂ ਬਾਅਦ ਵਿਸਟਾ ਲੱਗ ਜਾਣੀ ਆ। ਇਹਦਾ ਵੀ ਕੰਮ ਚੱਲਦਾ ਪਿਆ ਨਾ ਨਾਲ, ਮਤਲਬ ਚੱਲੀ ਜਾਂਦਾ, ਆਈ ਚਲਾਈ ਹੋਈ ਜਾਂਦੀ। ਕਿੰਨੇ ਟਾਈਮ 'ਚ ਫ੍ਰੀ ਕਰ ਦੋਗੇ ਬੰਦਾ ਬਾਈ?
ਹਾਂਜੀ ਹਾਂਜੀ ਭਾਈ, ਚਾਲੀ ਮਿੰਟ ਚ।
ਚਾਲੀ ਮਿੰਟ 'ਚ ਬਾਈ ਗੱਡੀ ਫ੍ਰੀ ਕਰ ਦੇਣਗੇ ਹਨਾ।
ਹਾਂਜੀ ਹਾਂਜੀ।
ਉਹ ਬੰਦਾ ਗੱਡੀ ਚੱਲਦੀ ਤੇ ਲੱਗਾ ਹੋਇਆ, ਦੇਖ ਲਓ ਕਿੰਨਾ ਮਤਲਬ ਡੈਡੀਕੇਸ਼ਨ ਦੇਖੋ ਬੰਦੇ ਦੀ। ਗੱਡੀ ਚੱਲਦੀ ਪਈ ਆ ਤੇ ਬੰਦਾ ਕੰਮ ਤੇ ਲੱਗਾ ਹੋਇਆ ਵਾ। ਤੇ ਬਸ ਬਾਈ ਬਾਕੀ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਮੈਂ ਨੰਬਰ ਦਿੱਤਾ ਹੋਇਆ ਵਾ, ਜੇ ਆਹ ਗੰਨ ਚਲਾਉਣੀ ਹੈ ਤੁਸੀਂ ਇੱਥੇ ਆ ਜਿਓ। ਬਾਕੀ ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।